ਸ਼ਾਹ ਰੰਗ ਮੁਰਸ਼ਿਦ ਵਾਲਾ, ਇਹ ਕਿਸੇ ਕਿਸੇ ਨੂੰ ਚੜ੍ਹਦਾ, ਓ ਇਹ ਕਿਸੇ ਕਿਸੇ ਨੂੰ।
ਬੁੱਲ੍ਹੇ, ਬੁੱਲ੍ਹੇ ਸ਼ਾਹ ਰੰਗ ਮੁਰਸ਼ਿਦ ਵਾਲਾ, ਇਹ ਕਿਸੇ ਕਿਸੇ ਨੂੰ ਚੜ੍ਹਦਾ।
ਮੌਲਾ ਅਲੀ ਦਾ ਪੱਲਾ ਫੜ ਲੈ, ਮੌਲਾ ਅਲੀ ਦਾ ਪੱਲਾ ਫੜ ਲੈ, ਚੜ੍ਹ ਜਾਏ ਤੈਨੂੰ ਰੰਗੇ। ਮੌਲਾ ਅਲੀ ਦਾ ਪੱਲਾ ਫੜ ਲੈ,
ਚੜ੍ਹ ਜਾਵੇ ਤੈਨੂੰ ਰੰਗੇ।
ਮੌਲਾ ਅਲੀ ਦਾ ਪੱਲਾ ਫੜ ਲੈ, ਚੜ੍ਹ ਜਾਏ ਤੈਨੂੰ ਰੰਗੇ। ਮੌਲਾ ਅਲੀ ਦਾ ਪੱਲਾ ਫੜ ਲੈ, ਚੜ੍ਹ ਜਾਏ ਓ ਤੂੰ ਵੀ ਬਣ ਜਾ, ਬਣ ਜਾ, ਬਣ ਜਾ, ਮੌਲਾ ਅਲੀ ਦਾ ਮਲੰਗ ਬਣ ਜਾ।
ਤੈਨੂੰ ਰੰਗੇ। ਤੂੰ ਵੀ ਬਣ ਜਾ, ਬਣ ਜਾ, ਬਣ ਜਾ, ਮੌਲਾ ਅਲੀ ਦਾ ਮਲੰਗ ਬਣ ਜਾ। ਤੂੰ ਵੀ ਬਣ ਜਾ, ਬਣ ਜਾ, ਬਣ ਜਾ, ਮੌਲਾ ਅਲੀ ਦਾ ਮਲੰਗ ਬਣ ਜਾ।
ਓ ਮੌਲਾ ਅਲੀ ਦਾ ਮਲੰਗ, ਮੌਲਾ ਅਲੀ ਦਾ ਮਲੰਗ।
ਮੌਲਾ ਅਲੀ ਦਾ ਮਲੰਗ, ਮੌਲਾ ਅਲੀ ਦਾ ਮਲੰਗ।
ਓ ਮੌਲਾ ਅਲੀ ਦਾ ਮਲੰਗ, ਮੌਲਾ ਅਲੀ ਦਾ ਮਲੰਗ।
ਮੌਲਾ ਅਲੀ ਦਾ ਮਲੰਗ, ਮੌਲਾ ਅਲੀ ਦਾ ਮਲੰਗ।
ਵੇ ਤੂੰ ਵੀ ਬਣ ਜਾ, ਬਣ ਜਾ, ਬਣ ਜਾ, ਮੌਲਾ ਅਲੀ ਦਾ ਮਲੰਗ ਬਣ ਜਾ।
ਤੂੰ ਵੀ ਬਣ ਜਾ, ਬਣ ਜਾ, ਬਣ ਜਾ, ਮੌਲਾ ਅਲੀ ਦਾ ਮਲੰਗ ਬਣ ਜਾ।
ਤੂੰ ਵੀ ਬਣ ਜਾ, ਬਣ ਜਾ, ਬਣ ਜਾ,
ਅਲੀ ਦਾ ਮਲੰਗ ਬਣ ਜਾ।
ਓ ਮੌਲਾ ਅਲੀ ਦਾ ਮਲੰਗ, ਮੌਲਾ ਅਲੀ ਦਾ ਮਲੰਗ।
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 ਵੇ ਤੂੰ ਵੀ ਬਣ ਜਾ, ਬਣ ਜਾ, ਬਣ ਜਾ, ਮੌਲਾ ਅਲੀ ਦਾ ਮਲੰਗ ਬਣ ਜਾ।
ਤੂੰ ਵੀ ਬਣ ਜਾ, ਬਣ ਜਾ, ਬਣ ਜਾ, ਮੌਲਾ ਅਲੀ ਦਾ ਮਲੰਗ ਬਣ ਜਾ।
ਵੇ ਤੂੰ ਵੀ ਬਣ ਜਾ, ਬਣ ਜਾ, ਬਣ ਜਾ,
ਅਲੀ ਦਾ ਮਲੰਗ ਬਣ ਜਾ।
ਵੇ ਤੂੰ ਵੀ ਬਣ ਜਾ, ਬਣ ਜਾ, ਬਣ ਜਾ,
ਮੌਲਾ ਅਲੀ ਦਾ ਮਲੰਗ ਬਣ ਜਾ।
ਅਲੀ ਅਲੀ ਕਹਿਣ ਵਾਲੇ ਵਲੀ ਬਣ ਜਾਂਦੇ ਨੇ।
ਅਲੀ ਅਲੀ ਕਹਿਣ ਵਾਲੇ ਵਲੀ ਬਣ ਜਾਂਦੇ ਨੇ।
ਓਏ ਅਲੀ ਅਲੀ ਕਹਿਣ ਵਾਲੇ ਵਲੀ ਬਣ ਜਾਂਦੇ ਨੇ।
ਅਲੀ ਅਲੀ ਕਹਿਣ ਵਾਲੇ ਵਲੀ ਬਣ ਜਾਂਦੇ ਨੇ।
ਹਾਰੇ ਉਹ ਮੈਦਾਨ ਵਿੱਚ, ਹਾਰੇ ਉਹ ਮੈਦਾਨ ਵਿੱਚ,
ਮੈਦਾਨ ਵਿੱਚ।
ਅਲੀ ਅਲੀ ਕਹਿਣ ਵਾਲੇ ਵਲੀ ਬਣ ਜਾਂਦੇ ਨੇ। ਕਿਉਂ? ਕਿਸੇ ਆਸ਼ਿਕ ਨੇ ਪੁੱਛਿਆ ਰੱਬ ਕੋਲੋਂ, ਰੱਬਾ ਕਦੇ ਇਸ਼ਕ ਕੀਤਾ? ਜਿਹੜੇ ਖੁਦਾ ਦੇ ਆਸ਼ਿਕ ਬੈਠੇ, ਰੱਬ ਨਾਲ ਟੇਢੀਆਂ ਗੱਲਾਂ ਕਰਦੇ ਆ, ਕਿਉਂਕਿ ਫਕੀਰ ਆਪਣੇ ਬੱਚਿਆਂ ਨਾਲ ਠੰਡੇ ਸੁਭਾਅ ਨਾਲ ਗੱਲ ਕਰ ਲੈਂਦਾ, ਪਰ ਰੱਬ ਨਾਲ ਟੇਢੀ ਗੱਲ ਕਰਦਾ। ਕਿਸੇ ਆਸ਼ਿਕ ਨੇ ਪੁੱਛਿਆ ਰੱਬ ਕੋਲੋਂ, ਰੱਬਾ ਕਦੇ ਇਸ਼ਕ ਕੀਤਾ? ਖੁਦਾ ਨੇ ਹੱਸ ਕੇ ਜਵਾਬ ਦਿੱਤਾ, ਕਹਿੰਦੇ, ਨਹੀਂ ਸੋਹਣਿਆ, ਮੈਂ ਇਸ਼ਕ ਨਹੀਂ ਕੀਤਾ।
ਆਸ਼ਿਕ ਨੇ ਫੇਰ ਪੁੱਛਿਆ, ਰੱਬਾ ਸੱਚ ਸੱਚ ਦੱਸ, ਕਦੇ ਇਸ਼ਕ ਕੀਤਾ? ਕਹਿੰਦੇ, ਨਹੀਂ ਸੋਹਣਿਆ, ਮੈਂ ਇਸ਼ਕ ਨਹੀਂ ਕੀਤਾ। ਤੇ ਆਸ਼ਿਕ ਕੀ ਬੋਲਿਆ? ਕਹਿੰਦਾ, ਅੱਛਾ ਰੱਬਾ, ਜੇ ਤੂੰ ਇਸ਼ਕ ਨਹੀਂ ਕੀਤਾ ਤੇ ਕਰੀਂ ਵੀ ਨਾ, ਨਹੀਂ ਤੇ ਪਛਤਾਏਂਗਾ। ਅੱਛਾ ਰੱਬਾ, ਜੇ ਤੂੰ ਇਸ਼ਕ ਨਹੀਂ ਕੀਤਾ ਤੇ ਕਰੀਂ ਵੀ ਨਾ, ਓਏ ਨਹੀਂ ਤੇ ਪਛਤਾਏਂਗਾ। ਅਸੀਂ ਤੇ ਮਰ ਕੇ ਤੇਰੇ ਕੋਲ ਆ ਜਾਵਾਂਗੇ, ਤੂੰ ਦੱਸ ਕਿੱਥੇ ਨੂੰ ਜਾਏਂਗਾ? ਤੂੰ ਵੀ ਬਣ ਜਾ, ਬਣ ਜਾ, ਬਣ ਜਾ, ਮੌਲਾ ਅਲੀ ਦਾ ਮਲੰਗ ਬਣ ਜਾ।
ਤੂੰ ਵੀ ਬਣ ਜਾ, ਬਣ ਜਾ, ਬਣ ਜਾ, ਮੌਲਾ ਅਲੀ ਦਾ ਮਲੰਗ ਬਣ ਜਾ। ਤੂੰ ਵੀ ਬਣ ਜਾ, ਬਣ ਜਾ, ਬਣ ਜਾ, ਮੌਲਾ ਅਲੀ ਦਾ ਮਲੰਗ ਬਣ ਜਾ।
ਜੇ ਜਨਾਬ ਅਲੀ ਜੀ, ਜੇ ਜਨਾਬ ਅਲੀ ਜੀ ਨਾ ਹੁੰਦੇ ਤਾਂ ਫਕੀਰੀ ਨਹੀਂ ਸੀ ਹੋਣੀ, ਕਿਉਂਕਿ ਫਕੀਰੀ ਦੀ ਮੋਹਰ ਜਨਾਬ ਅਲੀ ਜੀ ਲਾ ਗਏ। ਫਕੀਰੀ ਦੀ ਮੋਹਰ ਕਿੱਥੋਂ ਸ਼ੁਰੂ ਹੋਈ? ਇੱਕ ਵਾਰੀ ਮੁਹੰਮਦ ਸਰਕਾਰ ਦੇ ਮਨ 'ਚ ਕੀ ਆਇਆ? ਇੱਕ ਮਿੰਟ ਆਸਤਾ ਹਲਕਾ। ਮੁਹੰਮਦ ਸਰਕਾਰ ਦੇ ਮਨ 'ਚ ਕੀ ਆਇਆ ਕਿ ਮੈਂ ਆਪਣਾ ਚੇਲਾ ਤਾਂ ਤਿਆਰ ਕਰ ਲਿਆ, ਦੇਖਾਂ ਤਾਂ ਸਹੀ ਕਿਸੇ ਪਾਸੇ ਜੋਗਾ ਹੈਗਾ ਵੀ ਹੈ। ਤੇ ਸਰਕਾਰ ਨੂੰ ਪਤਾ ਸੀ ਕਿ ਅਲੀ ਨੇ ਇਸ ਰਾਸਤੇ ਨੂੰ ਆਉਣਾ। ਤੇ ਮੁਹੰਮਦ ਸਰਕਾਰ ਨੇ ਇੱਕ ਬੁੜ੍ਹੀ ਦਾ ਰੂਪ ਧਾਰ ਲਿਆ। ਜ਼ਰਾ ਗੌਰ ਕਰਨਾ, ਤਵੱਜੋ ਦੇਣੀ ਹੈ। ਮੁਹੰਮਦ ਸਰਕਾਰ ਨੇ ਇੱਕ ਬੁੜ੍ਹੀ ਦਾ ਰੂਪ ਧਾਰ ਲਿਆ। ਜਦ ਬੁੜ੍ਹੀ ਦਾ ਰੂਪ ਧਾਰਿਆ ਤੇ ਜਨਾਬ ਅਲੀ ਜੀ ਘੋੜੇ ਤੇ ਆ ਰਹੇ ਆ, 12 ਫੁੱਟ ਲੰਬੀ ਤਲਵਾਰ ਫੜੀ ਹੋਈ ਹੈ, ਪੂਰੇ ਰੋਹਬ ਵਿੱਚ ਤੁਰੇ ਆਂਦੇ ਪਏ। ਤੇ ਬੀਬੀ ਉਸ ਰਸਤੇ ਵਿੱਚ ਖੜੀ ਹੈ ਤੇ ਉੱਥੇ ਹੀ ਖੜ ਗਈ। ਤੇ ਅਲੀ ਜੀ ਜਨਾਬ ਕਹਿੰਦੇ, ਬੀਬਾ, ਜ਼ਰਾ ਸਾਈਡ ਤੇ ਹੋ, ਰਸਤੇ ਚੋਂ ਪਰੇ, ਅਸੀਂ ਲੰਘਣਾ। ਕਹਿੰਦੇ, ਲੰਘ ਜਾ ਫੇਰ, ਅਸੀਂ ਤੈਨੂੰ ਕੁਝ ਕਹਿੰਦੇ ਆਂ? ਕਹਿੰਦੇ, ਸਾਈਡ ਤੇ ਹੋ ਜਾ, ਅਸੀਂ ਲੰਘਣਾ। ਉਹ ਕਹਿੰਦੇ, ਫੇਰ ਲੰਘ ਜਾ, ਅਸੀਂ ਤੈਨੂੰ ਕੁਝ ਕਹਿੰਦੇ ਆਂ? ਕਹਿੰਦੇ, ਤੈਨੂੰ ਪਤਾ ਅਸੀਂ ਕੌਣ ਆਂ? ਵੀ ਅਲੀ ਹੈ ਜੀ, ਰੋਹਬ ਤਾਂ ਹੁੰਦਾ ਹੈ। ਕਹਿੰਦੇ, ਤੈਨੂੰ ਪਤਾ ਅਸੀਂ ਕੌਣ ਆਂ? ਕਹਿੰਦੇ, ਹੋਊਗਾ ਵੀ ਤੂੰ ਕੌਣ ਆ? ਕਹਿੰਦੇ, ਸਾਨੂੰ ਅਲੀ ਕਹਿੰਦੇ ਆ। ਕਹਿੰਦੇ, ਹੋਊਗਾ, ਆਪਣੇ ਘਰ ਹੋਏਗਾ ਅਲੀ, ਆਪਣੇ ਘਰ ਹੋਏਗਾ, ਲੰਘ ਜਾ। ਕਹਿੰਦਾ, ਬੀਬਾ, ਸਾਈਡ ਤੇ ਹੋ ਜਾ, ਅਸੀਂ ਲੰਘਣਾ। ਬੀਬੀ ਜੀ ਨੇ ਆਪਣੀ ਗੱਠ ਥੱਲੇ ਸੁੱਟੀ ਰਸਤੇ ਦੇ ਵਿੱਚ। ਕਹਿੰਦੇ, ਜੇ ਤੇਰੇ 'ਚ ਜੁਰਤ ਆ, ਆਹ ਗਠੜੀ ਚੱਕ ਕੇ ਦਿਖਾ, ਸਾਈਡ ਤੇ ਕਰ ਤੇ ਲੰਘ ਜਾ। ਜਨਾਬ ਕਹਿੰਦੇ, ਅੱਛਾ ਜੀ, ਇਹ ਗੱਲ ਆ ਗਈ। ਤੇ ਅਲੀ ਜੀ ਜਨਾਬ ਘੋੜੇ ਤੋਂ ਉਤਰੇ, ਗਠੜੀ ਨੂੰ ਹੱਥ ਪਾਇਆ, ਪਹਿਲਾ ਜ਼ੋਰ ਮਾਰਿਆ, ਗਠੜੀ ਚੱਕ ਨਾ ਹੋਈ। ਦੁਨੀਆ ਦੇ ਵਲੀ ਕੋਲੋਂ ਗਠੜੀ ਨਾ ਚੱਕ ਹੋਈ। ਦੂਜਾ ਜ਼ੋਰ ਮਾਰਿਆ, ਗਠੜੀ ਫੇਰ ਥੋੜ੍ਹੀ ਜਿਹੀ ਚੱਕ ਹੋਈ। ਤੀਜੀ ਵਾਰ ਤੇ ਅਲੀ ਜਨਾਬ ਨੇ ਆਪਣਾ ਨਾਅਰਾ ਆਪ ਹੀ ਮਾਰ ਸੁੱਟਿਆ। ਯਾ ਅਲੀ ਕਹਿ ਕੇ ਜਦ ਮੋਢੇ ਤੇ ਲਿਆਂਦੀ ਗਠੜੀ, ਦੁਨੀਆ ਦੇ ਲੱਖਾਂ ਗਰਵ ਜਿਹੜੇ ਗਿਰ ਗਏ। ਤੇ ਮੁਹੰਮਦ ਸਰਕਾਰ ਨੇ ਉਸੇ ਵੇਲੇ ਆਪਣਾ ਰੂਪ ਸਿੱਧਾ ਕੀਤਾ। ਕਹਿੰਦੇ, ਨਹੀਂ ਮੁਹੰਮਦ, ਉਹ ਤੇਰੇ 'ਚ ਇੰਨੀ ਪਾਵਰ ਹੈ, ਤੈਨੂੰ ਪਤਾ ਹੈ ਗਠੜੀ 'ਚ ਕੀ ਸੀ? ਕਹਿੰਦੇ, ਕੀ? ਕਹਿੰਦੇ, ਸਾਰਾ ਬ੍ਰਹਮੰਡ ਇਸ ਗਠੜੀ 'ਚ ਇਕੱਠਾ ਕਰਕੇ ਬੈਠੇ ਸੀ ਓਏ।
ਤੇਰੇ ਤੋਂ ਸਾਨੂੰ ਇਹੀ ਉਮੀਦ ਸੀ ਕਿ ਤੂੰ ਇਹ ਗਠੜੀ ਚੱਕ ਲਈ। ਪਹਿਲਾਂ ਕੱਲਾ ਤੇਰਾ ਨਾਮ ਅਲੀ ਸੀ ਤੇ ਅੱਜ ਤੋਂ ਸ਼ੇਰੇ ਖੁਦਾ ਸ਼ਾਹ ਅਲੀ ਹੋ ਗਿਆ। ਓ ਤੂੰ ਵੀ ਬਣ ਜਾ, ਬਣ ਜਾ, ਬਣ ਜਾ, ਮੌਲਾ ਅਲੀ ਦਾ ਮਲੰਗ ਬਣ ਜਾ।
ਤੂੰ ਵੀ ਬਣ ਜਾ, ਬਣ ਜਾ, ਬਣ ਜਾ, ਮੌਲਾ ਅਲੀ ਦਾ ਮਲੰਗ ਬਣ ਜਾ।
ਓ ਮੌਲਾ ਅਲੀ ਦਾ ਮਲੰਗ, ਮੌਲਾ ਅਲੀ ਦਾ ਮਲੰਗ।
ਮੌਲਾ ਅਲੀ ਦਾ ਮਲੰਗ, ਮੌਲਾ ਅਲੀ ਦਾ ਮਲੰਗ।
ਵੇ ਤੂੰ ਵੀ ਬਣ ਜਾ, ਬਣ ਜਾ, ਬਣ ਜਾ, ਮੌਲਾ ਅਲੀ ਦਾ ਮਲੰਗ ਬਣ ਜਾ।
ਤੂੰ ਵੀ ਬਣ ਜਾ, ਬਣ ਜਾ, ਬਣ ਜਾ, ਮੌਲਾ ਅਲੀ ਦਾ ਮਲੰਗ ਬਣ ਜਾ।
ਹਾਂ, ਮੌਲਾ ਅਲੀ ਦਾ ਪੱਲਾ ਫੜ ਲੈ।
ਮੌਲਾ ਅਲੀ ਦਾ ਪੱਲਾ ਫੜ ਲੈ।
ਚੜ੍ਹ ਜਾਏ ਤੈਨੂੰ ਰੰਗ। ਮੌਲਾ ਅਲੀ ਦਾ ਪੱਲਾ ਫੜ ਲੈ।
ਚੜ੍ਹ ਜਾਵੇ ਤੈਨੂੰ ਰੰਗ।
ਵੇ ਤੂੰ ਵੀ ਬਣ ਜਾ, ਬਣ ਜਾ, ਬਣ ਜਾ, ਮੌਲਾ ਅਲੀ ਦਾ ਮਲੰਗ ਬਣ ਜਾ।
ਤੂੰ ਵੀ ਬਣ ਜਾ, ਬਣ ਜਾ, ਬਣ ਜਾ, ਮੌਲਾ ਅਲੀ ਦਾ ਮਲੰਗ ਬਣ ਜਾ।
ਵੇ ਤੂੰ ਵੀ ਬਣ ਜਾ, ਬਣ ਜਾ, ਬਣ ਜਾ, ਮੌਲਾ ਅਲੀ ਦਾ ਮਲੰਗ ਬਣ ਜਾ।
ਤੂੰ ਵੀ ਬਣ ਜਾ, ਬਣ ਜਾ, ਬਣ ਜਾ, ਮੌਲਾ ਅਲੀ ਦਾ ਮਲੰਗ ਬਣ ਜਾ।
ਤੂੰ ਵੀ ਬਣ ਜਾ, ਬਣ ਜਾ, ਬਣ ਜਾ, ਮੌਲਾ ਅਲੀ ਦਾ ਮਲੰਗ ਬਣ ਜਾ।
ਤੂੰ ਵੀ ਬਣ ਜਾ, ਬਣ ਜਾ, ਬਣ ਜਾ, ਮੌਲਾ ਅਲੀ ਦਾ ਮਲੰਗ ਬਣ ਜਾ।
ਅਲੀ ਅਲੀ ਕਹਿਣ ਵਾਲੇ ਬਲੀ ਬਣ ਜਾਂਦੇ ਨੇ।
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 ਹਾਰੀ ਉਹ ਮੈਦਾਨ ਵਿੱਚ, ਹਾਰੀ ਉਹ ਮੈਦਾਨ ਵਿੱਚ ਫਤਿਹ ਪਾ ਜਾਂਦੇ ਨੇ। ਤੂੰ ਵੀ ਬਣ ਜਾ, ਬਣ ਜਾ, ਬਣ ਜਾ, ਮੌਲਾ ਅਲੀ ਦਾ ਮਲੰਗ ਬਣ ਜਾ।
ਤੂੰ ਵੀ ਬਣ ਜਾ, ਬਣ ਜਾ, ਬਣ ਜਾ, ਮੌਲਾ ਅਲੀ ਦਾ ਮਲੰਗ ਬਣ ਜਾ। ਤੂੰ ਵੀ ਬਣ ਜਾ, ਬਣ ਜਾ, ਬਣ ਜਾ, ਮੌਲਾ ਅਲੀ ਦਾ ਮਲੰਗ ਬਣ ਜਾ।
ਬਾਬਾ ਜੀ, ਗੱਲ ਇੱਕ ਹੋਰ ਵੀ ਹੈ। ਸਾਰਿਆਂ ਪੀਰਾਂ ਦਾ ਅਲੀ ਪੀਰ ਏ, ਸਾਰਿਆਂ ਪੀਰਾਂ ਦਾ ਅਲੀ ਪੀਰ ਏ, ਰੱਬ ਨੇ ਬਣਾਇਆ ਬੇਨਜ਼ੀਰ ਏ। ਸਾਰਿਆਂ ਪੀਰਾਂ ਦਾ ਅਲੀ ਪੀਰ ਏ,
ਰੱਬ ਨੇ ਬਣਾਇਆ ਬੇਨਜ਼ੀਰ ਏ। ਸਾਰਿਆਂ ਪੀਰਾਂ ਦਾ ਅਲੀ ਪੀਰ ਏ, ਰੱਬ ਨੇ ਬਣਾਇਆ ਬੇਨਜ਼ੀਰ ਏ।
ਕਾਬੇ ਦੇ ਵਿੱਚ ਆਇਆ, ਕਾਬੇ ਦੇ ਵਿੱਚ ਆਇਆ, ਕਾਬੇ ਦੇ ਵਿੱਚ ਆਇਆ, ਬਣ ਕੇ ਜੋ ਨਬੀ ਦਾ ਵਜ਼ੀਰ ਏ। ਸਾਰਿਆਂ ਪੀਰਾਂ ਦਾ ਅਲੀ ਪੀਰ ਏ, ਰੱਬ ਨੇ ਬਣਾਇਆ ਬੇਨਜ਼ੀਰ ਏ। ਸਾਰਿਆਂ ਪੀਰਾਂ ਦਾ ਅਲੀ ਪੀਰ
ਏ, ਰੱਬ ਨੇ ਬਣਾਇਆ ਬੇਨਜ਼ੀਰ ਏ।
ਸਾਰਿਆਂ ਪੀਰਾਂ ਦਾ ਅਲੀ ਪੀਰ ਏ, ਰੱਬ ਨੇ ਬਣਾਇਆ ਬੇਨਜ਼ੀਰ ਏ। ਸਾਰਿਆਂ ਪੀਰਾਂ ਦਾ
ਅਲੀ ਪੀਰ ਏ, ਰੱਬ ਨੇ ਬਣਾਇਆ ਬੇਨਜ਼ੀਰ ਏ।
ਅਲੀ ਸਾਡੇ ਦਿਲ ਵਿੱਚ, ਅਲੀ ਸਾਡੇ ਸਾਹਾਂ ਵਿੱਚ,
ਅਲੀ ਸਾਡੇ ਦਿਲ ਵਿੱਚ, ਅਲੀ ਸਾਡੇ ਸਾਹਾਂ ਵਿੱਚ,
ਅਲੀ ਸਾਡੇ ਆਸੇ ਪਾਸੇ, ਅਲੀ ਏ ਨਿਗਾਹਾਂ ਵਿੱਚ,
ਅਲੀ ਸਾਡੇ ਆਸੇ
ਅਲੀ ਸਾਡੇ ਆਸੇ ਪਾਸੇ, ਅਲੀ ਏ ਨਿਗਾਹਾਂ ਵਿੱਚ, ਅਲੀ ਸਾਡੇ ਆਸੇ
ਪਾਸੇ, ਅਲੀ ਏ ਨਿਗਾਹਾਂ ਵਿੱਚ।
ਰੱਬ ਰੱਖੇ ਸਾਰਿਆਂ ਨੂੰ ਅਲੀ ਦੀ ਪਨਾਹਾਂ ਵਿੱਚ।
ਰੱਖੇ ਸਾਰਿਆਂ ਨੂੰ ਅਲੀ ਦੀ ਪਨਾਹਾਂ ਵਿੱਚ।
ਰੱਬ ਰੱਖੇ ਸਾਰਿਆਂ ਨੂੰ ਅਲੀ ਦੀ ਪਨਾਹਾਂ ਵਿੱਚ।
ਰੱਖੇ ਸਾਰਿਆਂ ਨੂੰ ਅਲੀ ਦੀ ਪਨਾਹਾਂ ਵਿੱਚ।
ਸਾਰਿਆਂ ਪੀਰਾਂ ਦਾ ਅਲੀ ਪੀਰ ਏ।
ਪੀਰਾਂ ਦਾ ਅਲੀ ਪੀਰ ਏ।
ਰੱਬ ਨੇ ਬਣਾਇਆ ਬੇਨਜ਼ੀਰ ਏ। ਸਾਰੇ ਪੀਰਾਂ ਦਾ ਅਲੀ ਪੀਰ ਏ।
ਰੱਬ ਨੇ ਬਣਾਇਆ ਬੇਨਜ਼ੀਰ ਏ।
ਸਾਰੇ ਪੀਰਾਂ ਦਾ ਅਲੀ ਪੀਰ ਏ। ਰੱਬ ਨੇ ਬਣਾਇਆ ਬੇਨਜ਼ੀਰ ਏ। ਸਾਰੇ ਪੀਰਾਂ ਦਾ
ਅਲੀ ਪੀਰ ਏ। ਰੱਬ ਨੇ ਬਣਾਇਆ ਬੇਨਜ਼ੀਰ ਏ।
ਕਾਬੇ ਦੇ ਵਿੱਚ ਆਇਆ, ਕਾਬੇ ਦੇ ਵਿੱਚ ਆਇਆ,
ਕਾਬੇ ਦੇ ਵਿੱਚ ਆਇਆ, ਕਾਬੇ ਦੇ ਵਿੱਚ ਆਇਆ।
ਕਾਬੇ ਦੇ ਵਿੱਚ ਆਇਆ, ਕਾਬੇ ਦੇ ਵਿੱਚ ਆਇਆ,
ਕਾਬੇ ਦੇ ਵਿੱਚ ਆਇਆ, ਕਾਬੇ ਦੇ ਵਿੱਚ ਆਇਆ।
ਬਣ ਕੇ ਜੋ ਨਬੀ ਦਾ ਵਜ਼ੀਰ ਏ, ਸਾਰੇ ਪੀਰਾਂ ਦਾ ਅਲੀ ਪੀਰ ਏ। ਰੱਬ ਨੇ ਬਣਾਇਆ ਬੇਨਜ਼ੀਰ ਏ।
ਸਾਰੇ ਪੀਰਾਂ ਦਾ ਅਲੀ ਪੀਰ ਏ। ਰੱਬ ਨੇ ਬਣਾਇਆ ਬੇਨਜ਼ੀਰ ਏ।
ਰੱਬ ਨੇ ਬਣਾਇਆ ਬੇਨਜ਼ੀਰ ਏ।
ਰੱਬ ਨੇ ਬਣਾਇਆ ਬੇਨਜ਼ੀਰ ਏ।
ਰੱਬ ਨੇ ਬਣਾਇਆ ਬੇਨਜ਼ੀਰ ਏ।
ਰੱਬ ਨੇ ਬਣਾਇਆ ਬੇਨਜ਼ੀਰ ਏ।
ਹਾਂ, ਰੱਬ ਨੇ ਬਣਾਇਆ ਬੇਨਜ਼ੀਰ ਏ। ਸੋ ਦਾਦਾ ਸਰਕਾਰ ਦੇ ਨਾਮ ਤੇ ਤਾੜੀ ਹੋਣੀ ਚਾਹੀਦੀ ਹੈ ਜ਼ਰਾ ਜ਼ੋਰਦਾਰ।